ਅਦਾਲਤ ਨੇ narayan singh chaura ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ narayan singh chaura ਨੂੰ ਭੇਜ ਦਿੱਤਾ ਗਿਆ। ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ੀ ਹੋਈ ਔਰ ਅਦਾਲਤ ਨੇ ਰਿਮਾਂਡ ਵਧਾਇਆ ਨਹੀਂ ਤੇ ਫਿਰ ਭੇਜ ਦਿੱਤਾ ਹੁਣ ਨਿਆਇਕ ਹਿਰਾਸਤ ਦੇ ਵਿੱਚ। 4 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਸੀ। ਇਸ ਤੋਂ ਪਹਿਲਾਂ ਚੌੜਾ ਨੂੰ 2 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜਿਆ ਗਿਆ ਸੀ। ਬਾਰ-ਬਾਰ ਪੁਲਿਸ ਰਿਮਾਂਡ ਲੈਣ ਦੇ ਵਿੱਚ ਜ਼ਰੂਰ ਕਾਮਯਾਬ ਰਹੀ ਸੀ, ਪਰ ਇਸ ਵਾਰ ਅਦਾਲਤ ਨੇ ਨਿਆਇਕ ਹਿਰਾਸਤ ਦੇ ਵਿੱਚ narayan singh chaura ਨੂੰ ਭੇਜ ਦਿੱਤਾ ਹੈ। ਕਾਬਲੇ ਗੌਰ ਹੈ ਕਿ narayan singh chaura ਨੇ 4 ਦਸੰਬਰ ਨੂੰ ਜਦੋਂ ਦਰਬਾਰ ਸਾਹਿਬ ਦੀ ਡਿਊਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹਿਰੇਦਾਰ ਦੇ ਵਜੋਂ ਸੇਵਾਵਾਂ ਨਿਭਾ ਰਹੇ ਸਨ, ਤਾਂ ਉਸ ਸਮੇਂ narayan singh chaura ਬਿਲਕੁਲ ਨੇੜੇ ਪਹੁੰਚ ਗਏ ਸੀ ਸੁਖਬੀਰ ਬਾਦਲ ਦੇ। ਆਪਣੇ ਡੱਬ ਦੇ ਵਿੱਚੋਂ ਪਿਸਤੌਲ ਕੱਢ ਕੇ ਗੋਲੀ ਚਲਾਉਣ ਵਾਲੇ ਸੀ। ਇਸ ਵਿਚਾਲੇ ਜਿਹੜੇ ਸੁਖਬੀਰ ਬਾਦਲ ਦੇ ਸੁਰੱਖਿਆ ਮੁਲਾਜ਼ਮ ਨੇ, ਉਹਨਾਂ ਨੇ ਚੌੜਾ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਗੋਲੀ ਚੱਲ ਗਈ ਸੀ। ਹਾਲਾਂਕਿ ਗੋਲੀ ਇੱਕ ਹਵਾਈ ਫਾਇਰ ਦੀ ਤਰ੍ਹਾਂ ਹੀ ਚੱਲੀ, ਪਰ narayan singh chaura ਜ਼ਰੂਰ ਉੱਥੇ ਕਾਬੂ ਕਰ ਲਿਆ ਗਿਆ ਤੇ ਹੁਣ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਰਿਮਾਂਡ ਤੇ ਨਿਆਇਕ ਹਿਰਾਸਤ ਦੇ ਵਿੱਚ ਦਾ ਮਤਲਬ ਜੇਕਰ ਅਸੀਂ ਸਮਝੀਏ ਤਾਂ ਜਦੋਂ ਰਿਮਾਂਡ ਹੁੰਦੀ ਹੈ ਤਾਂ ਪੁਲਿਸ ਆਪਣੇ ਕੋਲ ਰੱਖ ਕੇ ਜਿਸ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੁੰਦੀ ਹੈ, ਜਿਵੇਂ ਇੱਥੇ ਅੰਮ੍ਰਿਤਸਰ ਪੁਲਿਸ ਹੈ, ਤਾਂ ਜਿਹੜੇ ਆਈਓ ਜਾਂ ਹੋਰ ਜਿਹੜੇ ਅਧਿਕਾਰੀ ਹੁੰਦੇ ਨੇ ਉਹ ਪੁੱਛਗਿੱਛ ਕਰਦੇ ਨੇ, ਪੁਲਿਸ ਰਿਮਾਂਡ ਦੇ ਵਿੱਚ ਰੱਖਿਆ ਜਾਂਦਾ ਹੈ। ਨਿਆਇਕ ਹਿਰਾਸਤ ਦਾ ਮਤਲਬ ਹੁੰਦਾ ਹੈ ਕਿ ਜਿਹੜੀ ਜੇਲ੍ਹ ਹੈ ਉਸ ਦੇ ਵਿੱਚ ਭੇਜਿਆ ਜਾਏਗਾ ਤੇ ਜੇ ਪੁੱਛਗਿੱਛ ਕਰਨੀ ਹੈ narayan singh chaura ਤੋਂ ਕੇਸ ਨੂੰ ਲੈ ਕੇ ਪੁਲਿਸ ਨੇ, ਤਾਂ ਫਿਰ ਅਦਾਲਤ ਦਾ ਰੁਖ ਜ਼ਰੂਰ ਕਰਨਾ ਹੋਏਗਾ। ਤਾਂ 14 ਦਿਨਾਂ ਦੀ ਨਿਆਇਕ ਹਿਰਾਸਤ ਦਿੱਤੀ ਜਾਂਦੀ ਹੈ ਆਮ ਤੌਰ ਤੇ, ਤਾਂ ਦੁਬਾਰਾ 14 ਦਿਨ ਬਾਅਦ ਫਿਰ ਪੇਸ਼ ਕੀਤਾ ਜਾਏਗਾ narayan singh chaura ਨੂੰ। ਹੋ ਸਕਦਾ ਕਿ ਉਸ ਤੋਂ ਪਹਿਲਾਂ ਵੀ ਪੇਸ਼ ਕਰ ਲਿਆ ਜਾਵੇ ਪੁਲਿਸ ਜੇਕਰ ਕੋਈ ਤੱਥ ਲੈ ਕੇ ਆਉਂਦੀ ਹੈ ਜਾਂ ਤਰੀਕ ਹੁੰਦੀ ਹੈ। ਖੈਰ, narayan singh chaura ਹੁਣ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ। ਹੁਣ ਰੁਖ ਕਰਦੇ ਹਾਂ ਖਨੌਰੀ ਦਾ। ਖਨੌਰੀ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਤੇ ਮਲਵਿੰਦਰ ਕੰਗ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਕਿਹਾ ਕਿ ਕਿਸਾਨਾਂ ਦੇ ਨਾਲ ਕੇਂਦਰ ਦੀ ਸਰਕਾਰ ਛੇਤੀ ਗੱਲਬਾਤ ਸ਼ੁਰੂ ਕਰੇ। ਗੱਲਬਾਤ ਕਰਵਾਉਣ ਦੇ ਲਈ ਕੋਸ਼ਿਸ਼ਾਂ ਸੀਐਮ ਮਾਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਇਹ ਮਲਵਿੰਦਰ ਸਿੰਘ ਕੰਗ ਉੱਥੇ ਕਹਿੰਦੇ ਹੋਏ ਨਜ਼ਰ ਆਏ ਨੇ। ਕਾਬਲੇ ਗੌਰ ਹੈ ਕਿ ਅਨੰਦਪੁਰ ਸਾਹਿਬ ਤੋਂ ਜਿੱਤੇ ਨੇ ਮਲਵਿੰਦਰ ਸਿੰਘ ਕੰਗ, ਐਮਪੀ ਬਣੇ ਨੇ, ਲੋਕ ਸਭਾ ਦੇ ਮੈਂਬਰ ਨੇ, ਇੱਕ ਵੱਡਾ ਅਹੁਦਾ ਉਹਨਾਂ ਦੇ ਕੋਲ ਇਸ ਸਮੇਂ ਹੈਗਾ ਔਰ ਉਹ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਮੁਲਾਕਾਤ ਕੀਤੀ ਤੇ ਇਸ ਵਿਚਾਲੇ ਉਹਨਾਂ ਨੇ ਕਿਹਾ ਕਿ ਜਿਹੜੀ ਗੱਲਬਾਤ ਰੁਕੀ ਹੋਈ ਹੈ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ, ਉਹ ਜਲਦ ਤੋਂ ਜਲਦ ਸ਼ੁਰੂ ਹੋਣੀ ਚਾਹੀਦੀ ਹੈ। ਕੇਂਦਰ ਦੀ ਸਰਕਾਰ ਜਲਦ ਗੱਲਬਾਤ ਸ਼ੁਰੂ ਕਰੇ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਸ ਨੂੰ ਮੰਨੇ, ਇਹ ਵੀ ਮਲਵਿੰਦਰ ਕੰਗ ਕਹਿੰਦੇ ਉੱਥੇ ਨਜ਼ਰ ਆਏ ਨੇ। ਔਰ ਕਾਬਲੇ ਗੌਰ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਡੱਲੇਵਾਲ ਦੀ ਸਿਹਤ ਚਿੰਤਾਜਨਕ ਜ਼ਰੂਰ ਬਣੀ ਹੋਈ ਹੈ। ਤੇ ਦੂਜਾ ਪੁਆਇੰਟ ਜਿਹੜਾ ਉਹਨਾਂ ਨੇ ਬਹੁਤ ਅਹਿਮ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਸਮੇਂ ਕੋਸ਼ਿਸ਼ਾਂ ਕਰ ਰਹੇ ਨੇ ਕੇਂਦਰ ਦੇ ਨਾਲ ਕਿਸਾਨਾਂ ਦੀ ਗੱਲਬਾਤ ਕਰਨ ਦੀ। ਕਾਬਲੇ ਗੌਰ ਹੈ ਕਿ ਫਰਵਰੀ ਦੇ ਵਿੱਚ ਜਦੋਂ ਗੱਲਬਾਤ ਹੋਈ ਸੀ ਤਾਂ ਉਸ ਸਮੇਂ ਵੀ ਸੀਐਮ ਮੀਟਿੰਗਾਂ ਦੇ ਵਿੱਚ ਮੌਜੂਦ ਰਹੇ ਸੀ।
ਉਧਰ ਸਿਆਸੀ ਆਗੂਆਂ ਦਾ ਖਨੌਰੀ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਰਾਜਾ ਵੜਿੰਗ ਨੇ ਵੀ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ। ਖਨੌਰੀ ਬਾਰਡਰ ਦੇ ਉੱਤੇ ਪਹੁੰਚ ਕੇ ਉਹਨਾਂ ਦਾ ਹਾਲ ਚਾਲ ਜਾਣਿਆ। ਵੜਿੰਗ ਨੇ ਡੱਲੇਵਾਲ ਦੀ ਵਿਗੜ ਰਹੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ। ਗੁਰਕੀਰਤ ਕੋਟਲੀ ਤੇ ਕਾਕਾ ਰਣਦੀਪ ਨਾਭਾ ਵੀ ਉੱਥੇ ਮੌਜੂਦ ਰਹੇ। ਕਾਂਗਰਸ ਦੇ ਆਗੂ ਨੇ ਡੱਲੇਵਾਲ ਜਾਨ ਜ਼ੋਖਿਮ ਦੇ ਵਿੱਚ ਪਾ ਕੇ ਲੋਕਾਂ ਦੀ ਲੜਾਈ ਲੜ ਰਹੇ ਨੇ, ਰਾਜਾ ਵੜਿੰਗ ਕਹਿੰਦੇ ਨਜ਼ਰ ਆਏ। ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਨੇ ਰਾਜਾ ਵੜਿੰਗ। ਔਰ ਸੰਸਦ ਦੇ ਵਿੱਚ ਡੱਲੇਵਾਲ ਦੇ ਮਰਨ ਵਰਤ ਦਾ ਮੁੱਦਾ ਅਸੀਂ ਚੁੱਕਾਂਗੇ। ਪੀਐਮ ਮੋਦੀ ਤੇ ਸੀਐਮ ਮਾਨ ਨੂੰ ਫੌਰਨ ਦਖਲ ਦੇਣਾ ਚਾਹੀਦਾ ਹੈ, ਕਹਿੰਦੇ ਨਜ਼ਰ ਆਏ। ਅਮਿਤ ਸ਼ਾਹ ਜਾਂ ਕੇਂਦਰੀ ਮੰਤਰੀ ਨੂੰ ਇੱਥੇ ਆਉਣਾ ਚਾਹੀਦਾ ਹੈ। ਸਰਕਾਰਾਂ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਇਹ ਰਾਜਾ ਵੜਿੰਗ ਕਹਿੰਦੇ ਹੋਏ ਨਜ਼ਰ ਆਏ। ਉੱਥੇ ਹੀ ਅਭੇ ਚੌਟਾਲਾ ਵੀ ਪਹੁੰਚੇ ਹੋਏ ਸਨ, ਉਹਨਾਂ ਨੇ ਵੀ ਆ ਕੇ ਮੁਲਾਕਾਤ ਕੀਤੀ। ਆਈਐਨਐਲਡੀ ਦੇ ਆਗੂ ਨੇ ਅਭੇ ਚੌਟਾਲਾ, ਹਰਿਆਣਾ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਨੇ ਵੀ ਖਨੌਰੀ ਪਹੁੰਚ ਕੇ ਡੱਲੇਵਾਲ ਦਾ ਹਾਲ ਚਾਲ ਜਾਣਿਆ।
ਨਾਜ਼ੁਕ ਹੈ, ਪਰ ਉਹ ਬੇਜਿੱਦ ਨੇ। ਉਹ ਕਹਿੰਦੇ, ਮੈਂ ਅਗਰ ਮੇਰੀ ਜਾਨ ਚਲੀ ਜਾਏਗੀ ਤਾਂ ਮੈਂ ਚਾਹੁੰਦਾ ਕਿ ਕਿਸਾਨ ਹੋਰ ਖੁਦਕੁਸ਼ੀ ਨਾ ਕਰੇ। ਜੇ ਡੱਲੇਵਾਲ ਸਾਹਿਬ ਇਸ ਦੁਨੀਆ ਤੋਂ ਚਲੇ ਜਾਊਗਾ, ਕਿਸਾਨਾਂ ਦੇ ਪਿੱਛੇ ਤਾਂ ਕੋਈ ਫਰਕ ਨਹੀਂ ਪੈਂਦਾ। ਸੋ ਅਸੀਂ ਤਾਂ ਉਹਨਾਂ ਨੂੰ ਆਖਿਆ ਵੀ ਇਹ ਤੁਸੀਂ ਨਾ ਕਰੋ, ਤੁਹਾਡੇ ਵਰਗੇ ਯੋਧੇ ਕਦੇ-ਕਦੇ ਪੈਦਾ ਹੁੰਦੇ ਜਿਹੜੇ ਲੋਕਾਂ ਦੇ ਪਿੱਛੇ ਕੁਰਬਾਨੀ ਕੀਤੀ ਹੈ।
ਦੇਖੋ, ਐਮਐਸਪੀ ਇੱਕ ਕਿਸਾਨ ਦਾ ਹੱਕ ਹੈ ਔਰ ਐਮਐਸਪੀ ਇੱਕ ਕਿਸਾਨ ਦੀ ਜ਼ਿੰਦਗੀ ਹੈ। ਔਰ ਮੇਰਾ ਖਿਆਲ ਉਹਨੂੰ ਮੁਖੀ ਲੈ ਕੇ, ਕਿਉਂਕਿ ਵਾਅਦਾ ਕੀਤਾ ਗਿਆ ਸੀ ਕਿ ਐਮਐਸਪੀ ਅਸੀਂ ਬਕਾਇਦਾ ਮੁਕੰਮਲ ਕਰਾਂਗੇ, ਔਰ ਉਹ ਐਮਐਸਪੀ ਮੰਗ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹਨਗੇ। ਤਾਂ ਮੈਂ ਤਾਂ ਇਹੀ ਤੁਹਾਡੇ ਮਾਧਿਅਮ ਜ਼ਰੀਏ ਅਰਦਾਸ ਕਰਾਂਗਾ, ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇ ਔਰ ਆਪਣੇ ਸੰਘਰਸ਼ 'ਚ ਕਾਮਯਾਬ ਹੋਣ ਔਰ ਸਾਡੇ ਪੰਜਾਬ ਦੀ ਕਿਸਾਨੀਅਤ ਬਚ ਸਕੇ ਔਰ ਗਾਹਾਂ ਨੂੰ ਕੋਈ ਐਸਾ ਵਾਕਿਆ ਨਾ ਹੋਵੇ ਜਿੱਥੇ ਸਾਨੂੰ ਇਹਦਾ ਨੁਕਸਾਨ ਸਾਡੇ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ।
जो लगातार मरण व्रत पे उन्होंने व्रत रख करके 21 दिन से जो बैठे हैं, मैंने उनसे कहा है कि आपका अनशन भी जरूरी था, लेकिन अनशन से ज्यादा आपका संघर्ष जरूरी।